ਵੀਰ ਆਜੋ ਬਾਲੀ, ਆਜੋ ਵੀਰੋ,
ਬਾਈ ਕਹਿੰਦਾ ਲੱਖੀ ਦੇ ਭਤੀਜਿਆਂ ਨਾਲ ਗੱਲ ਕਰਾਉਣੇ, ਲੱਖੀ ਆਪਣਾ ਅਖਾੜੇ ਵਾਲਾ। ਆਹ ਦੇਖ ਲਓ ਬਾਈ, ਕਹਿੰਦਾ ਬਹੁਤ ਸ਼ੌਂਕ ਨਾਲ ਕੁੜਤੇ ਪਜਾਮੇ ਜੁੱਤੀ ਪਾ ਕੇ ਬਾਈ ਕਹਿੰਦਾ ਦੇਖੋ ਕਿੰਨੇ ਸ਼ੌਂਕ ਦੇ ਨਾਲ ਕੰਨਾਂ ਦੇ ਵਿੱਚ ਨੱਤੀਆਂ ਪਾਈਆਂ ਹੋਈਆਂ ਨੇ ਸ਼ੌਂਕ ਦੇ ਨਾਲ ਬਾਈ ਜੀ।
ਆਜੋ ਵੀਰੋ।
ਨਾ ਕਿਹੜੇ ਬੰਦੇ ਕਹਿੰਦੇ ਵੀ ਪੁਰਾਣੇ ਅਭੀ ਨਵੇਂ ਮੁੰਡੇ ਬੱਕਰੀ ਪਾਲਣ ਚ ਆ ਨਹੀਂ ਰਹੇ, ਤੁਸੀਂ ਆਪ ਹੀ ਚੈੱਕ ਕਰ ਲਓ। ਹੁਣ ਆਹ ਵੀ ਮੁੰਡਾ ਡਾਂਗ ਵਰਗਾ ਖੜਿਆ ਬਾਈ, ਆਹ ਵੀ ਦੇਖ ਲਓ, ਠੀਕ ਆ, ਬਹੁਤ ਸ਼ੌਂਕ ਦੇ ਨਾਲ ਕੰਮ ਕਰ ਰਹੇ ਨੇ।
ਦੇਖ ਲਓ ਨੱਥਾਂ ਦੇ ਕੰਨੀਆਂ ਕੁੰਨੀਆਂ ਦਿਖਾ ਦੇ ਸਮਾਰ ਕੇ ਚੰਗੀ ਤਰ੍ਹਾਂ।
ਆਹ ਦੇਖੋ ਬਾਈ ਸਾਰੇ ਕਹਿੰਦਾ ਆਪਣੇ ਕਿੰਨੇ ਮਿੱਤਰ ਨੇ।
ਇਹ ਬੜਾ ਬਾਈ ਆ ਜੀ ਆਪਣਾ ਭਾਈ ਆਪਣਾ ਇਹ।
ਹਾਂ ਤੇ ਸੁਣਾਓ ਬਾਈ ਜੀ, ਦੱਸੋ ਬਾਈਆਂ ਨੂੰ ਗੱਲਬਾਤ।
ਹਾਂ
ਆ ਕਿਹੜੇ ਮੁੰਡੇ ਨਵੇਂ ਆ ਰਹੇ ਨੇ ਬੱਕਰੀਆਂ ਦੇ ਵਿੱਚ ਵੀ ਆਉਣਾ ਚਾਹੀਦਾ?
ਹਾਂ ਜੀ, ਮਹਾਰਾਜ ਸਾਡੀਆਂ ਜੱਦੀ ਬਸਤੀ ਬੱਕਰੀਆਂ ਰੱਖੀਆਂ ਨੇ ਜੀ।
ਬ- ਹਾਂ
ਠੀਕ ਆ ਜੀ,
ਹਾਂ, ਪਹਿਲਾਂ ਕਈ ਪੀੜ੍ਹੀਆਂ ਹੋ ਗਈਆਂ, ਪਹਿਲਾਂ ਦਾਦੇ ਪੜਦਾਦਿਆਂ ਦੀਆਂ।
ਠੀਕ ਆ। ਲੱਖੀ ਕੀ ਲੱਗਦਾ ਆਪਣਾ?
ਲੱਖੀ ਜੀ ਲੱਗਦਾ, ਚਾਚਾ ਹੀ ਲੱਗਦਾ।
ਚਾਚਾ ਲੱਗਦਾ ਆਪਣਾ।
ਹਾਂ, ਚਾਚੇ ਹੀ ਲੱਗਦਾ ਜੀ।
ਤੁਹਾਡਾ ਬਾਈ ਜੀ ਕੀ ਲੱਗਦਾ? ਠੀਕ ਆ ਜੀ।
ਹਾਂ
ਆਪਣੇ
ਬਸ ਜਾਲੀ ਤੋਂ ਉੱਤੀ ਵਾੜੀ ਹੁੰਦੇ ਸਾਡੇ।
ਹਾਂ ਹਾਂ
ਠੀਕ ਆ, ਸਾਰੇ ਪਾਲੀ ਹਾਲੀ ਸੋਟੀ ਦੇ, ਹਾਂ ਸੋਟੀ ਦੇ
ਹਾਂ ਜੀ, ਇਕੱਠੇ ਇਕੱਠੇ ਰਹਿੰਦੇ ਆ ਜੀ।
ਹਾਂ ਜੀ,
ਹਾਲੀ ਨੇ।
ਹਾਂ
ਠੀਕ ਆ ਜੀ, ਗੱਲ ਬਹੁਤ ਵਧੀਆ ਬਾਈ ਜੀ। ਦੇਖੋ ਸਾਰੇ ਕਹਿੰਦਾ ਬਾਈ ਉਰੇ ਆਪਣੇ ਬਾਬੇ ਦੇ ਮੇਲੇ ਤੇ ਆ ਚੌਂਕੀ ਭਰਾਉਣ ਆਏ ਸੀਗੇ, ਬਹੁਤ ਹੀ ਵਧੀਆ। ਦੇਖੋ ਤੁਸੀਂ ਹੁਣ ਤਾਂ ਮੇਲਾ ਵਿਚਰਦਾ ਜਾਂਦਾ ਹੈਗਾ, ਬਹੁਤ ਜ਼ਿਆਦਾ ਬਾਈਕ ਨਾ ਮਾਲ ਲੈ ਕੇ ਉਰੇ ਪਹੁੰਚੇ ਹੋਏ ਸੀਗੇ।
ਹਾਂਜੀ।
ਬਹੁਤ ਇੰਨਾ ਸ਼ੌਂਕ ਦੇ ਨਾਲ ਬਾਈ ਬੱਕਰੀਆਂ ਤਿਆਰ ਕਰਕੇ ਲਿਆਏ ਨੇ, ਗਾਨੀਆਂ ਪਾ ਕੇ, ਝਾਂਜਰਾਂ ਪਾ ਕੇ, ਗੁੱਟਾਂ ਪਾ ਕੇ ਬਾਈ ਜੀ, ਪਟੇ ਪਾ ਕੇ ਕਹਿੰਦਾ ਕੌਡੀਆਂ ਵਾਲੇ ਤੇ ਸ਼ੌਂਕ ਦੇ ਨਾਲ ਬਾਈ ਜੀ।
ਪੂਰੇ ਸ਼ੌਂਕ ਨਾਲ ਆਉਂਦੇ ਆ ਬਾਈ। ਹਾਂ ਐਨ ਪੂਰੇ।
ਹਾਂ ਬਾਈ, ਆਏ ਸਾਲ ਆਉਣੇ ਹੋਗੇ?
ਹਾਂ ਹਾਂ ਜੀ, ਹਾਂ ਇਸ ਸਾਲ ਆਉਂਦੇ ਆ ਮਹਾਰਾਜ।
ਹਾਂ, ਹਰੇਕ ਸਾਲ ਵੀਰੇ।
ਹਾਂ
ਹਾਂ, ਬਾਕੀ ਇਹ ਲੱਖੀ ਬਾਰੇ ਕੀ ਕਹਿਣਾ ਚਾਹੁੰਦੇ ਤੁਹਾਡੇ ਚਾਚੇ ਬਾਰੇ? ਹੈ
ਆਇਆ ਉਸਤਾਦ ਆ ਬਾਈ, ਐਨ ਪੂਰੀ ਗੱਲਬਾਤ ਓਕੇ ਆ ਯਾਰ।
ਮਹਾਰਾਜ ਬੱਕਰੇ ਕੋਈ ਬੰਦਾ
ਪੁਰਾਣਾ ਬੰਦਾ ਤਜਰਬੇਦਾਰ ਹੈ।
ਹਾਂ ਪੁਰਾਣਾ ਤਜਰਬਾ ਬਾਈ ਇਹਦੇ ਕੋਲੇ।
ਹਾਂ ਬਹੁਤ ਵਧੀਆ
ਹਾਂ ਵਧੀਆ ਗੁਣ ਨੇ ਬਾਈ ਇਹਦੇ ਕੋਲੇ,
ਬੱਕਰਾ ਨਾਮ ਨਾਮੀ ਦਾ ਘਰੇ ਖੜਾ ਬੱਕਰਾ ਜਿਹੜਾ
ਜਾਨਵਰ ਵਧੀਆ ਨੇ ਬਾਕੀ।
ਨਾਮ
ਪਾਲਿਆ।
ਬਾਕੀ ਵਧੀਆ ਬੱਕਰੀਆਂ ਨੇ,
ਹਾਂ,
ਨਾ, ਬਹੁਤ ਵਧੀਆ ਬੱਕਰੀਆਂ ਬਾਈ, ਬਾਈਆਂ ਦਾ ਨਾਮ ਆਗਾ।
ਐਵੇਂ ਆਪਾਂ ਕਹਿ ਦਈਏ ਯਾਰ।
ਹਾਂ ਜੀ,
ਹਾਂ ਪੰਜਾਬ ਜਿੱਤਿਆ ਪਿਆ ਬਾਈ ਦਾ ਬੱਕਰਾ ਜੀ ਆਪਣੇ ਦਾ ਇਹਦਾ।
ਚੰਗੀ ਗੱਲ ਆ ਬਾਈ ਜੀ ਬਹੁਤ। ਉਹ ਤਾਂ ਹੁਣ ਬਾਈ ਲੋਕਾਂ ਨੂੰ ਪਤਾ ਹੀ ਆਪਣੇ ਬਾਈਆਂ ਦੇਖਣ ਵਾਲਿਆਂ ਨੂੰ ਹਨਾ।
ਹਾਂ ਹਾਂ ਜੀ ਹਾਂ,
ਹਾਂ ਚੰਗਾ ਬਾਈ, ਧੰਨਵਾਦ ਤੁਹਾਡਾ ਬਹੁਤ ਬਹੁਤ ਆਪਣੇ ਮਾਨ Goat Farm ਨੂੰ ਪਿਆਰ ਦੇਣ ਵਾਲਿਓ। ਆ ਕਿੰਨੇ ਵੀ ਭਰਾ ਦੂਰੋਂ ਨੇੜੋਂ ਦੇਖਦੇ ਨੇ, ਸਾਰੇ ਬਾਈਆਂ ਦਾ ਦਿਲੋਂ ਸਤਿਕਾਰ ਕਰਦੇ ਆ ਬਾਈ ਜੀ। ਸਾਰੇ ਬਾਈ ਕਿੰਨੇ ਆਪਣੇ ਉਰੇ ਬੱਕਰੀ ਪਾਲਕ ਪਹੁੰਚੇ ਹੋਏ ਨੇ, ਪਾਲੀ ਹਾਲੀ ਅੱਜ ਵੀ ਭਰਾ, ਸਾਰੇ ਬਾਈਆਂ ਦਾ ਵੀਰੇ ਦਿਲੋਂ ਸਤਿਕਾਰ ਕਰਦੇ ਆ।
ਬੱਕਰੀਆਂ ਕੰਨੀ ਮਾਰ ਲਾਂਗੇ,
ਹਾਂ ਜੀ, ਬੱਕਰੀਆਂ ਬਾਈ ਜੀ ਦੇਖਦੇ ਨੇ, ਦੇਖੋ ਬਾਈ ਜੀ ਬੱਕਰੀਆਂ ਬਹੁਤ ਸ਼ੌਂਕ ਨਾਲ ਤਿਆਰ ਕਰੀਆਂ ਨੇ।
ਬੱਕਰੀਆਂ ਕੰਨੀ ਮਾਰ ਦੇ।
ਦਿਖਾਓ ਜੀ, ਦਿਖਾਓ ਜੀ ਮਹਾਰਾਜ।
ਚੈੱਕ ਕਰ ਲਓ ਬਾਈ ਜੀ, ਬੱਕਰੀਆਂ ਦਿਖਾਉਣੇ ਬਾਈ ਦੇ।
ਦਿਖਾ ਦਿਖਾ
ਹਾਂ ਬੱਕਰੀਆਂ ਬਹੁਤ ਸ਼ੌਂਕ ਦੇ ਨਾਲ ਬਾਈਆਂ ਨੇ ਤਿਆਰ ਕਰੀਆਂ ਹੋਈਆਂ ਨੇ। ਆਹ ਚੈੱਕ ਕਰ ਲਓ ਬਾਈ ਜੀ, ਇੱਕ ਫੋਟੋ ਬਣਾ ਦੀ ਵੀਰੇ ਇੱਥੇ ਖੜੇ ਖੜੇ ਜੀ।
ਕਰ
ਤੇ ਆਹ ਦੇਖ ਲਓ ਬਾਈ ਜੀ।
ਲਿਆ ਵੀ ਗਲਾਸ ਫੜਾ ਦੇ ਨਾਲ ਦੁੱਧ ਵੀ ਪਾ ਦਈਏ।
ਹਾਂ, ਦੁੱਧ ਵੀ ਪਾ ਲਓ।
ਦੁੱਧ ਬਾਈ ਦੁੱਧ ਚੋਂਦੇ ਵੀ ਦਿਖਾ ਦਿੰਦੇ
ਦੇਖ
ਹਾਂ ਆ ਫੜਾਈ ਵੀਰੇ ਗਲਾਸ।
ਦੇਖੋ ਬਾਈ ਜੀ,
ਪਤੀਲੀ ਹੋਏ ਕਰ ਲਾ ਹੁਣ, ਮੈਂ ਤਾਂ ਕਹਿੰਦਾ ਲਵੇ
ਹੈ
ਸੱਚੇ ਪਾਤਸ਼ਾਹ ਮਿਹਰ ਕਰੇ
ਮਾਰ ਨਿਗਾ ਬੱਕਰੀਆਂ ਕੰਨੀ ਭਾਈ।
ਚੋਈ ਚਲੋ, ਇੱਕ ਜਣਾ ਪਾਈ ਚਲੋ।
ਮਹਾਰਾਜ ਬਾਈ ਜੀ ਇਹਨਾਂ ਨੂੰ ਵੱਡੀਆਂ ਉਮਰਾਂ ਲਾਵੇ, ਸੋਹਣੇ ਰਿਜ਼ਕ ਦੇਣ ਮਾਲਕ ਸੱਚੇ ਪਾਤਸ਼ਾਹ ਇਹਨਾਂ ਨੂੰ ਗਾਹਾਂ ਵਾਧਾ ਕਰਨ। ਠੀਕ ਹੈ ਜੀ, ਆਪਣੇ ਬਾਬੇ ਦੇ ਦਰਬਾਰ ਤੇ ਆਏ ਨੇ, ਇਹਨਾਂ ਦੀ ਚੌਂਕੀ ਮਨਜ਼ੂਰ ਕਰਨ ਸੱਚੇ ਪਾਤਸ਼ਾਹ ਗਾਹਾਂ ਬਾਈ ਬਾਈਆਂ।
ਹੋਰ ਆਹੀ ਆ ਵੀਰੇ, ਚੌਂਕੀ ਭਰਨ ਆਉਂਦੇ ਹੁੰਦੇ ਆ।
ਹਾਂ ਸਾਰੇ ਸਾਲ ਬਾਈ ਜੀ ਆਉਂਦੇ ਰਹਿਣ ਬਾਈ ਜੀ।
ਹਾਂ ਹਰ ਸਾਲ ਆਉਂਦੇ ਆ ਵੀਰੇ। ਹਾਂ
ਉਧਰ ਚ ਵੀ ਲਿਆਂਦਾ ਸੀ।
ਬਾਈ ਜੀ ਹੁਣ ਕਿਵੇਂ ਕਹਿੰਦਾ ਬਾਈ ਇੰਨੇ ਬੱਕਰੀਆਂ ਲੈ ਕੇ ਨੇ, ਇਦੋਂ ਗਾਹਾਂ ਚੌਗਣੀਆਂ ਬੱਕਰੀਆਂ ਲੈ ਕੇ ਆਉਣ ਉਰੇ।
ਹਾਂਜੀ ਹਾਂਜੀ ਹਾਂਜੀ, ਵਾਧਾ ਕਰੀ ਜੀ।
ਮਾਲਕ ਇਹਨਾਂ ਨੂੰ ਬਾਈ ਜੀ ਵਾਧਾ ਕਰੇ ਸੱਚੇ ਪਾਤਸ਼ਾਹ। ਇਹਨਾਂ ਦੀ ਮਿਹਨਤ ਨੂੰ ਸਲਾਮ ਕਰਦੇ ਆ ਬਾਈ ਜੀ, ਬਹੁਤ ਹੀ ਜ਼ਿਆਦਾ ਸੋਹਣਾ ਕੰਮ ਕੀਤਾ ਹੋਇਆ ਬਾਈਆਂ ਨੇ ਹਨਾ ਆਪਦੇ।
ਤੇਰਾ ਵੀ ਚੈਨਲ ਚੜੇ ਬਾਈ, ਬਾਬਾ ਕਰੇ ਮਿਹਰ ਭਰੇ ਹੱਥ ਤੇਰੇ ਤੇ।
ਹਾਂ, ਵੱਡੀ ਗੱਲ ਇਹ ਆ ਵੀ ਮੈਂ ਮਾਲਕ ਮੂਹਰੇ ਸ਼ੁਕਰ ਗੁਜ਼ਾਰਦਾ ਬਾਬੇ ਬੰਦਿਆ ਧਰ ਧਾਰੀ ਬੋਲਨੇ ਯਾਰ।
ਪਾਤਸ਼ਾਹ ਮਿਹਰ ਕਰੇ। ਹਾਂ ਹਾਂ ਜੀ, ਧਰ ਧਰ ਸਹੀ ਗੱਲ ਹੈ ਜੀ।
ਹਾਂ।
ਅੱਜ ਤੇਰਾ ਛੋਟਾ ਕੱਲ ਨੂੰ ਵੱਡੇ ਕੰਮ ਤੇ ਆਵੇਂ ਜੇ।
ਹਾਂ ਜੀ, ਲੱਕੀ ਵੀਰੇ, ਭਾਈਆਂ ਨਾਲ ਹੀ ਬੰਦਾ ਵੱਡਾ ਹੁੰਦਾ ਨਾ, ਇਕੱਲਾ ਬੰਦਾ ਕੋਈ ਨਹੀਂ ਵੱਡਾ ਹੈਗਾ ਇੱਥੇ।
ਹਾਂ, ਬਿਲਕੁਲ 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 ਵੀਰੇ।
ਠੀਕ ਆ ਜੀ। ਦੇਖੋ ਬਾਈ ਜੀ, ਕਹਿੰਦਾ ਪੁਰਾਣੇ ਅਸਲੇ ਬਾਈਆਂ ਨੇ ਪੁਰਾਣੇ ਰਕਬੇ ਸਾਹਮਣੇ ਹੋਏ ਨੇ ਬੱਕਰੀਆਂ ਦੇ ਵਿੱਚ, ਤਾਂ ਕਰਕੇ ਬਾਈ ਜੀ ਅੱਜ ਮੇਲਿਆਂ ਦੇ ਵਿੱਚ ਖੜੇ ਨੇ।
ਹਾਂਜੀ ਹਾਂਜੀ।
ਹਾਂ ਜੀ, ਇਹ ਤਾਂ ਗੱਲ ਹੈ ਬਾਈ।
ਠੀਕ ਆ, ਜਿਹੜੇ ਵੀ ਬਾਈ ਜੀ ਨਵੇਂ ਸ਼ੌਂਕ ਕਰਦੇ ਨੇ ਬਾਈ ਜੀ, ਠੰਡੇ ਮਤੇ ਨਾਲ ਸ਼ੌਂਕ ਕਰੋ। ਇੰਨਾ ਤੱਤਾ ਵੀ ਨਾ ਚੱਲਿਓ ਵੀ ਆਪਾਂ ਜਰਕਦੇ ਨੇ ਕੰਮ ਛੱਡ ਦਈਏ, ਇੰਨਾ ਠੰਡਾ ਵੀ ਨਾ ਚੱਲਿਓ ਵੀ ਆਪਾਂ ਸਾਲ ਭਰ ਦੇਖੀ ਜਾਈਏ।
ਹਾਂਜੀ ਹਾਂਜੀ, ਬਿਲਕੁਲ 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 ਸਹੀ ਗੱਲ ਹੈ।
ਠੀਕ ਆ ਜੀ, ਨੋਰਮਲ ਕੰਮ ਕਰਾਂਗੇ ਤਾਂ ਬਾਈ ਜੀ ਆਪਾਂ ਕੰਮ ਆਪਣਾ ਚੱਲਦਾ ਜਾਊਗਾ।
ਜੇ ਯਾਰ ਜਾਨਵਰ ਵੀਰੇ ਆਪਾਂ ਲੈਣੇ, ਸਾਲ ਦੋ ਸਾਲ ਤਾਂ ਲੱਗਦੇ ਹੀ ਨੇ।
ਲੱਗਦੇ ਨੇ ਜੀ, ਫੇਰ ਗਾਹਾਂ ਜਾ ਕੇ ਕਿਤੇ
ਲੱਗਦੇ ਨਹੀਂ ਲੱਗਦੇ।
ਹਾਂ,
ਕੰਮ ਚੱਲਦੇ ਨੇ ਜੀ। ਜੇ ਆਪਾਂ ਅੱਜੇ ਕਹੀਏ ਵੀ ਅੱਜੇ ਕੰਮ ਚੱਲ ਪੈਣਗੇ, ਅੱਜ ਨਹੀਂ ਕੰਮ ਚੱਲਦੇ।
ਅੱਜੇ ਨਹੀਂ, ਨਹੀਂ ਨਹੀਂ ਅੱਜ ਨਹੀਂ, ਦੋ ਦੋ ਤਿੰਨ ਸਾਲ ਤਾਂ ਲੱਗਦੇ ਨੇ।
ਠੀਕ ਆ ਬਾਈ ਜੀ, ਤੁਸੀਂ ਦੋ ਤਿੰਨ ਸਾਲ ਲੱਗਦੇ ਨੇ ਜੀ।
ਪੱਠਾਂ ਪੁੱਠਾਂ ਜੀ, ਬੱਕਰਾ ਬਰੀਡਰ ਵਧੀਆ
ਹਾਂ ਹਾਂ,
ਹਾਂ, ਛੱਡਿਆ ਹੋਵੇ
ਛੱਡਿਆ ਹੋਵੇ ਪੱਠਾਂ ਫੇਰ ਅਗਲਾ ਵਾ।
ਦੋ ਤਿੰਨ ਸਾਲ ਦੇ ਵਿੱਚ ਤਾਂ ਪੱਠਾਂ ਪੁੱਠਾਂ ਬਣਦੀਆਂ, ਤਿਆਰ ਹੁੰਦੀਆਂ ਨੇ, ਫਿਰ ਬੱਚੇ ਬੁੱਚੇ ਲੈਂਦਾ ਬੰਦਾ ਉਹਨਾਂ ਤੋਂ, ਫੇਰ ਬਣਦੀਆਂ ਨੇ।
ਬਣਦੀਆਂ ਬਣਦੀਆਂ ਨੇ ਜੀ, ਫੇਰ ਬਣਦੀਆਂ ਨੇ ਜੀ।
ਹਾਂ।
ਆਹ ਦੇਖੋ ਬਾਈ ਜੀ, ਹਾਂ ਆ ਦੇਖੋ ਬਾਈ ਜੀ, ਇਹ ਫਰਿੱਜ ਹੈਗਾ, ਨਾਲ ਦੀ ਨਾਲ ਬਾਈ ਚੋਈ ਜਾਂਦਾ, ਚਾਹ ਦੇ ਵਿੱਚ ਪਾਈ ਜਾਂਦਾ, ਨਾਲ ਦੀ ਨਾਲ ਚੋਈ ਜਾਂਦਾ ਬਾਈ, ਚਾਹ ਦੇ ਵਿੱਚ ਪਾਈ ਜਾਂਦਾ।
ਇਹ ਠਾਲ ਦਿੰਦੀ ਆ ਮਰੇ ਹੋਏ ਗਰੀਬ ਬੰਦੇ ਨੂੰ ਠਾਲਦੀ ਆ ਇਹ।
ਆਪਾਂ ਬਾਈ ਜੀ ਫਰਿੱਜ ਦੇ ਵਿੱਚ ਦੁੱਧ ਰੱਖ ਦਿੰਦੇ ਆ ਬਾਈ ਜੀ, ਬਿਮਾਰੀਆਂ ਲੱਗਦੀਆਂ ਨੇ। ਠੀਕ ਆ ਜੀ, ਸੌ ਤਰ੍ਹਾਂ ਦਾ ਬਾਈ, ਕਿਸੇ ਨੂੰ ਯੂਰੀਆ ਵੱਧ ਗਿਆ, ਬੀਪੀ ਘਟ ਗਿਆ, ਵੱਧ ਗਿਆ ਕਿਸੇ ਦਾ, ਕਿਸੇ ਨੂੰ ਕੋਈ ਬਿਮਾਰੀ ਹੋ ਗਈ, ਕੋਈ ਬਿਮਾਰੀ ਹੋ ਗਈ। ਅੱਜ ਬਾਈ ਜੀ ਆਹ ਦੇਖ ਲਓ ਤੁਹਾਨੂੰ
ਇਹਦਾ ਚੌਵੀ ਘੰਟੇ ਵਾਲੀ ਫਰਿੱਜ ਆ ਵੀਰੇ, ਜਾਂ ਮਰਜ਼ੀ ਥਾਪੀ ਦੇ ਕੇ ਚੋਲਾ।
ਚੌਵੀ ਘੰਟੇ ਹਾਂ ਬੱਕਰੀ ਪਾ ਲੈਂਦਾ
ਹਾਂ।
ਐਵੇਂ ਤਾਂ ਨਹੀਂ ਕਿਸੇ ਨੇ ਕਿਹਾ, ਉਹ ਬਾਬੇ ਨੇ ਕਿਹਾ ਨਹੀਂ, ਉੱਥੇ ਗਏ ਸਾਡੇ ਲਵੇ, ਮੈਂ ਉਹ ਅੱਗੇ ਕਈ ਵੀਡੀਓ ਦੇ ਵਿੱਚ ਆ, ਕਹਿੰਦਾ ਸੱਤਰ ਵਿੱਘੇ ਫੂਕੀ ਐ ਇਸ ਪਤੀਲੀ ਨੇ।
ਬਾਈ ਜੀ, ਪਤੀਲੀ ਨੇ, ਉਹ ਪਤੀਲੀ ਆ ਬਾਈ ਜੀ, ਸਹੀ ਗੱਲ ਹੈ।
ਇਹ ਉਹ ਪਤੀਲੀ ਆ ਬਾਬੇ, ਸੱਤਰ ਵਿੱਘੇ ਫੈਨ ਜੋ ਕਹਿਣਾ ਸੌਖਾ ਬਾਬੇ।
ਹਾਂ ਜੀ, ਆਪਾਂ ਦੇਖ ਲਾ ਚੌੜ ਮੰਨਾਂਗੇ ਗੱਲ ਨੂੰ।
ਚੌੜ।